ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਬਾਈ? ਸੋ ਬਾਈ ਜੀ, ਬਾਈ ਗੁਰਮੀਤ ਪਿੰਡ ਪੱਕਾ ਸ਼ਹੀਦਾਂ ਤੋਂ ਆਪਣੇ ਕੋਲੇ ਪਹੁੰਚਿਆ ਸੀ। ਸੋ ਬਾਈ ਨੂੰ ਆਪਾਂ ਸਪੈਸ਼ਲ ਮਾਡਲ ਕਰਾਹਾ ਰੈਡੀ ਕਰਕੇ ਦਿੱਤਾਗਾ, ਜਿਹਦਾ ਸਾਈਜ਼ ਆਗਾ 8.5 ਫੁੱਟ ਦੀ ਲੰਬਾਈ ਆ ਤੇ 27 ਇੰਚੀ ਕਰਾਹੇ ਦੀ ਉਚਾਈ ਆ, 27 ਇੰਚੀ ਉੱਚਾ ਗਾ ਕਰਾਹਾ। ਸੋ ਬਾਈ ਜੀ, ਜੇ ਇਹਦੇ ਵਜਨ ਦੀ ਗੱਲ ਕਰੀਏ ਆਪਾਂ, 1 ਕੁਇੰਟਲ 80-85 ਕਿਲੋ ਕਰਾਹੇ ਦਾ ਵਜਨ ਹੈਗਾ। ਫੁੱਲ ਐਂਡ ਹੈਵੀ ਕਰਾਹਾ ਬਾਈ ਨੇ ਡਿਮਾਂਡ ਤੇ ਆਪਣੇ ਕੋਲ ਤਿਆਰ ਕਰਵਾਇਆ ਬਾਈ ਜੀ, ਜਿਹਦੇ ਵਿੱਚ ਸਪੈਸ਼ਲ ਛੁਰੀ ਆ ਜਾਂਦੀ ਆ, 2.5 ਇੰਚ 4 ਸੂਤ ਦੀ ਘੋੜੀ ਆ ਜਾਂਦੀ ਆ, ਡਬਲ ਬੀਮ ਆ ਜਾਂਦਾ। ਬਾਕੀ ਇਹਦੀ ਫੁੱਲ ਡਿਟੇਲ ਵਾਲੀ ਵੀਡੀਓ ਆਪਣੇ ਫੇਸਬੁੱਕ ਪੇਜ ਤੇ ਤੇ ਆਪਾਂ YouTube channel ਉੱਤੇ ਪਾਵਾਂਗੇ। ਸੋ ਜਿਹੜਾ ਭਰਾ ਆਪਣੇ ਨਾਲ ਫੇਸਬੁੱਕ ਤੇ ਪਹਿਲੀ ਵਾਰ ਆਇਆ, ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ, ਕਿਉਂਕਿ ਬਾਈ ਜੀ ਆਪਾਂ ਕਰਾਹਿਆਂ ਬਾਰੇ ਅਪਡੇਟਾਂ ਦਿੰਦੇ ਰਹਿੰਦੇ ਆ। ਸੋ ਇਸ ਕਰਾਹ ਦੀ ਵੀ ਫੁੱਲ ਡਿਟੇਲ ਵਾਲੀ ਵੀਡੀਓ ਆਪਾਂ ਪਾਵਾਂਗੇ। ਸੋ ਬਾਈ ਜੀ, ਬਾਕੀ ਜਿਹੜਾ ਭਰਾ ਆਪਣੇ ਤੋਂ ਕਰਾਹਾ ਬਣਾਉਣਾ ਚਾਹੁੰਦਾ, ਸੋ ਵਿਜ਼ਿਟ ਕਰਨਾ ਨਾ ਭੁੱਲਣਾ ਜੀ, ਮਿਸਤਰੀ ਲਾਭ ਸਿੰਘ, ਤਲਵੰਡੀ ਸਾਬੋ ਰੋਡ, ਕੋਟਸ਼ਮੀਰ, ਦੁਕਾਨ ਨੰਬਰ 3 ਉੱਤੇ ਜੀ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਤੁਸੀਂ ਫੋਨ ਕਰਕੇ ਸਾਨੂੰ ਕਰਾਹਾ ਬੁੱਕ ਕਰ ਸਕਦੇ ਹੋ। ਤੇ ਬਾਕੀ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ ਵੀਡੀਓ, ਤਾਂ ਜੋ ਘਰ ਬੈਠੇ ਆਪਣਾ ਕੰਟੈਕਟ ਨੰਬਰ, ਐਡਰੈਸ ਵਗੈਰਾ ਸੌਖਾ ਪਹੁੰਚ ਜੇ ਸਾਰਿਆਂ ਤੱਕ। ਸਤਿ ਸ੍ਰੀ ਅਕਾਲ ਜੀ।